ਇਹ ਤੁਹਾਡੇ ਸਾਹਮਣੇ ਤਸਵੀਰਾਂ 'ਚ ਬੁਰੀ ਤਰ੍ਹਾਂ ਸੜ ਕੇ ਸਵਾਹ ਹੋ ਚੁੱਕੀ ਸਵਿਫਟ ਗੱਡੀ, ਜਿਸ ਨੂੰ ਇਹ ਜਸਪ੍ਰੀਤ ਨਾਮ ਦਾ ਨੌਜਵਾਨ ਚਲਾ ਕੇ ਕੰਮ ਤੋਂ ਆਪਣੇ ਪਿੰਡ ਮਹੇਸਰੀ ਲੈ ਕੇ ਜਾ ਰਿਹਾ ਸੀ। ਇਹ ਨੌਜਵਾਨ ਨੈਸਲੇ ਕੰਪਨੀ 'ਚ ਕੰਮ ਕਰਦਾ ਹੈ ਤੇ ਕੰਮ ਤੋਂ ਵਾਪਸ ਆਉਂਦੇ ਵਕਤ ਅਚਾਨਕ ਇਸ ਦੀ ਸਵਿਫਟ ਗੱਡੀ 'ਚੋਂ ਅੱਗ ਦੀਆਂ ਲਪਟਾਂ ਨਿਕਲਣ ਲੱਗ ਗਈਆਂ। ਨੌਜਵਾਨ ਮੁਤਾਬਕ ਪਹਿਲਾਂ ਕੁਝ ਜਲਨ ਦੀ ਸਮੈਲ ਆਈ ਅਤੇ ਉਸ ਤੋਂ ਬਾਅਦ ਇੱਕਦਮ ਗੱਡੀ ਅੱਗ ਦੇ ਹਵਾਲੇ ਹੋ ਗਈ ਤੇ ਅੱਗ ਦਾ ਗੋਲਾ ਬਣੀ ਆਪਣੀ ਗੱਡੀ ਨੂੰ ਜਸਪ੍ਰੀਤ ਦੇਖ ਕੇ ਹੱਕਾ ਬੱਕਾ ਰਹਿ ਗਿਆ ਤੇ ਇਸਨੇ ਗੱਡੀ 'ਚੋਂ ਛਾਲ ਮਾਰ ਕੇ ਆਪਣੀ ਬੜੀ ਮੁਸ਼ਕਿਲ ਨਾਲ ਜਾਨ ਬਚਾਈ।
ਮੈਂ ਨੈਸਲੇ Moga ਜੋਬ ਕਰਦਾ ਜੀ ਪਰਮਾਨੈਂਟ। ਮੈਂ ਆ ਰਿਹਾ ਸੀਗਾ ਸੁਬਾਹ ਛੇ ਵਜੇ ਡਿਊਟੀ ਤੋਂ, ਸਵਾ ਛੇ ਇੱਥੇ ਪਹੁੰਚਿਆ ਹੋਊਗਾ ਲਗਭਗ। ਉਸ ਟਾਈਮ ਪਹਿਲਾਂ ਲਾਈਟਾਂ ਬੰਦ ਹੋ ਗਈਆਂ ਗੱਡੀ ਦੀਆਂ, ਡਿਮ ਹੁੰਦੀਆਂ ਹੁੰਦੀਆਂ, ਤਾਂ ਜਦੋਂ ਮੈਂ ਮੋੜ ਮੁੜਿਆ ਮੇਨ ਰੋਡ ਤੋਂ, ਮੈਨੂੰ ਇੱਦਾਂ ਲੱਗਾ ਸਮੈਲ ਜਿਹੀ ਆਉਂਦੀ ਆ ਅਤੇ ਤਾਰਾਂ ਸੜਦੀਆਂ ਦੀ ਆਵਾਜ਼ ਲੱਗੀ ਮੈਨੂੰ। ਜਦੋਂ ਮੈਂ ਬੋਨਟ ਚੱਕਿਆ ਅਤੇ ਬੈਟਰੀ ਨੂੰ ਅਤੇ ਵਾਇਰਾਂ ਨੂੰ ਅੱਗ ਲੱਗ ਚੁੱਕੀ ਸੀਗੀ। ਮੇਰੇ ਕੋਲ ਅੱਧੀ ਕੁ ਬੋਤਲ ਸੀਗੀ ਜੀ ਪਾਣੀ ਦੀ, ਮੈਂ ਪਾਈ ਉਹ, ਪਰ ਉਹਦੇ ਨਾਲ ਨਹੀਂ ਕੁਛ ਬਣਿਆ। ਮੈਂ ਭੱਜਿਆ ਭੱਜੇ ਜਾਂਦੇ ਨੇ ਘਰੇ ਫੋਨ ਲਾਇਆ, ਨਾਲ ਪਾਣੀ ਲਿਆਇਆ ਉੱਥੋਂ, ਪਰ ਉਦੋਂ ਤੱਕ ਵੱਧ ਗਈ ਸੀ ਬਹੁਤ ਜ਼ਿਆਦਾ।
ਦੱਸ ਦਈਏ ਕਿ ਜਦੋਂ ਤੱਕ ਜਸਪ੍ਰੀਤ ਨੇ ਮਦਦ ਬੁਲਾਈ, ਪਿੰਡ ਵਾਲਿਆਂ ਦੀ ਮਦਦ ਨਾਲ ਅੱਗ ਤੇ ਕਾਬੂ ਪਾਇਆ ਗਿਆ ਤਾਂ ਉਦੋਂ ਤੱਕ ਗੱਡੀ ਸੜ ਕੇ ਸਵਾਹ ਹੋ ਚੁੱਕੀ ਸੀ। ਇੱਥੇ ਅੱਗ ਲੱਗਣ ਦੀ ਵਜ੍ਹਾ ਅੰਦਾਜ਼ਾ ਸ਼ਾਰਟ ਸਰਕਟ ਲਗਾਈ ਜਾ ਰਹੀ ਹੈ। ਖੈਰ ਗਨੀਮਤ ਰਹੀ ਕਿ ਇਸ ਹਾਦਸੇ 'ਚ ਨੌਜਵਾਨ ਜਸਪ੍ਰੀਤ ਦੀ ਜਾਨ ਬਚ ਗਈ। Moga ਤੋਂ ਜੋਗਿੰਦਰ ਸਿੰਘ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ ਪੰਜਾਬ ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ ਤਿਰਾਨਵੇਂ ਨੌਂ ਸੌ ਅਠੱਤਰ ਤਿਰਾਨਵੇਂ ਨੌਂ ਸੌ ਅਠੱਤਰ।